ਬਹੁਤ ਹੀ ਪਿਆਰਾ ਵਾਇਰਲ ਜਿਹਾ ਡਿਜ਼ਾਈਨ ਬਲੈਕ ਸੂਟ ਤੇ ਹੀ ਬਹੁਤ ਆ ਜਿਹੜਾ ਵਾਇਰਲ ਹੋ ਰਿਹਾ, ਤੇ ਸੁਰਾਹੀ ਮੋਤੀ, ਜੌ ਮੋਤੀ ਦੇ ਨਾਲ ਇਹਨੂੰ ਬਣਾਉਣਾ ਹੈਗਾ ਤੇ ਬਹੁਤ ਹੀ ਸੌਖਾ ਤਰੀਕਾ। ਇਹ ਲੰਮੀਆਂ ਲਾਈਨਾਂ ਇੱਦਾਂ ਸੂਟ ਦੇ ਉੱਪਰ ਬਣਦੀਆਂ ਹੈਗੀਆਂ, ਜਿਵੇਂ ਘੇਰੇ ਤੋਂ ਮੋਢਿਆਂ ਤੱਕ, ਜਿਵੇਂ ਕਿਸੇ ਸੂਟ ਤੇ ਚਾਰ ਲਾਈਨਾਂ ਘੇਰੇ ਦੇ ਹਿਸਾਬ ਨਾਲ, ਕਿਸੇ ਤੇ ਪੰਜ, ਤੇ ਵਿੱਚ ਇੱਕ ਇੱਕ ਮੋਤੀ ਦੀ ਲਾਈਨ ਵੀ ਆਪਾਂ ਲਗਾ ਸਕਦੇ ਹਾਂ। ਸਿੰਪਲ ਜਿਹੜਾ ਛੋਟਾ ਮੋਤੀ ਹੁੰਦਾ, ਗੋਲ ਮੋਤੀ, ਇੱਕ ਲਾਈਨ ਉਹਦੀ ਤੇ ਇੱਕ ਲਾਈਨ ਆਪਾਂ ਇਹ ਲਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬਰੀਕ ਕੱਟ ਦਾਣਾ ਲੈਣਾ ਤੇ ਉਹਦੇ ਨਾਲ ਇਹ ਮੈਂ ਡਰੋ ਕੀਤਾ ਇੱਦਾਂ, ਜਿਵੇਂ ਆਪਾਂ ਕੱਟ ਵਰਕ ਕਰਦੇ ਹੁੰਦੇ ਹਾਂ, ਉੱਦਾਂ ਇੱਦਾਂ ਬਣਾ ਲੈਣਾ ਹੈਗਾ, ਜਿਵੇਂ ਸੱਪ ਜਾਂ ਸੱਪ ਜਿਹੇ ਵਾਂਗੂ ਬਣਾ ਲੈਣਾ ਹੈਗਾ। ਤੇ ਇੱਦਾਂ ਤੁਸੀਂ ਬਣਾ ਕੇ ਕੱਟ ਦਾਣਾ ਇਹ 'ਤੇ ਲਗਾਉਣਾ ਹੈਗਾ, ਬਰੀਕ ਕੱਟ ਦਾਣਾ। ਉਹ ਪਹਿਲਾਂ ਵੀ ਕਾਫੀ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਬਰੀਕ ਕੱਟ ਦਾਣਾ ਲਗਾਉਣਾ ਦੱਸਿਆ, ਪਰ ਫਿਰ ਵੀ ਜਿਹੜੀਆਂ ਭੈਣਾਂ ਨੂੰ ਨਹੀਂ ਆਉਂਦਾ ਤਾਂ ਸਭ ਤੋਂ ਪਹਿਲਾਂ ਆਪਾਂ ਗੰਢ ਲਗਾਉਣੇ ਆ ਤੇ ਇਹ ਬਰੀਕ ਕੱਟ ਦਾਣਾ ਲਗਾਉਣੇ ਆ। ਇਹ ਤੁਸੀਂ ਜਿਹੜਾ ਉਹ ਸਿੱਖ ਲੈਣਾ। ਮੈਂ ਵੀਰਪਾਲ ਕੌਰ ਸੇਖੋਂ ਜੈਤੋ, ਤੁਸੀਂ ਜੁੜੇ ਆ ਸਾਡੇ ਪੇਜ ਤੇ ਸਾਡੇ ਚੈਨਲ ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਵੀਡੀਓ ਨੂੰ ਸ਼ੇਅਰ ਕਰਕੇ ਫੇਸਬੁੱਕ ਤੇ ਕਮੈਂਟ ਕਰਨਾ। ਕਿਸੇ ਵੀ ਭੈਣ ਨੇ ਮੈਨੂੰ WhatsApp ਨਹੀਂ ਭੇਜਣਾ, ਮੇਰੀ ਰਿਕੁਐਸਟ ਹੈ ਵੀ WhatsApp ਨਾ ਭੇਜੋ, ਬਸ ਫੇਸਬੁੱਕ ਤੇ ਜਿਹੜਾ ਉਹ ਕਮੈਂਟ ਕਰ ਦਿਆ ਕਰੋ। ਉੱਥੋਂ ਜਿਹੜਾ ਉਹ ਕਾਊਂਟ ਕੀਤਾ ਜਾਏਗਾ ਤੇ ਜਿਹੜੀਆਂ ਭੈਣਾਂ ਸਭ ਤੋਂ ਜ਼ਿਆਦਾ ਸ਼ੇਅਰ ਕਰਨਗੀਆਂ, ਉਹਨਾਂ ਨੂੰ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੇ ਬਹੁਤ ਸੋਹਣੇ ਦੋ ਸੂਟ ਆ ਜਿਹੜੇ ਉਹ ਭੇਜੇ ਜਾਣਗੇ। ਹੁਣ ਆਪਾਂ ਇੱਦਾਂ ਇਹ ਬਣਾ ਲਿਆ, ਜਿਵੇਂ ਸੱਪ ਜਿਹੇ ਵਾਂਗੂ ਬਣਾ ਲੈਣਾ ਹੈਗਾ ਕੱਟ ਵਰਕ, ਤੇ ਇਹਦੇ ਉੱਪਰ ਆ ਜਿਹੜਾ ਇੱਕ ਸਿੰਪਲ ਜਿਹੜੀ ਕੱਟ ਦਾਣੇ ਦੀ ਜਿਹੜੀ ਲਾਈਨ ਆ ਲਗਾਉਣੀ ਹੈ। ਇਹ ਨਾ ਬਹੁਤ ਸੋਹਣਾ ਡਿਜ਼ਾਈਨ ਆ ਤੇ ਜਿਵੇਂ ਹੁਣ ਆਪਾਂ ਬੁਟੀਕ ਤੇ ਪੁੱਛੀਏ ਤਾਂ ਇਹ ਸਭ ਤੋਂ ਮਹਿੰਗਾ ਡਿਜ਼ਾਈਨ ਆ ਹੁੰਦਾ, ਕਿਉਂਕਿ ਜਿਹੜਾ ਇਹ ਮੋਤੀ ਹੈ, ਜੌ ਮੋਤੀ ਜਾਂ ਸੁਰਾਹੀ ਮੋਤੀ, ਤਾਂ ਇਹਦਾ ਹੁਣ ਕਾਫੀ ਟਰੈਂਡ ਹੈਗਾ। ਤਾਂ ਇਹ ਡਿਜ਼ਾਈਨ ਆ ਜਿਹੜਾ ਇਹ ਬਹੁਤ ਕੋਸਟਲੀ ਹੈ ਜੇ ਤੁਸੀਂ ਕਿਸੇ ਤੋਂ ਵੀ ਇਹ ਸੂਟ ਲਓਗੇ ਜਾਂ ਦੇਖੋਗੇ, ਪਰ ਇਹਨੂੰ ਤੁਸੀਂ ਸੌਖੇ ਤਰੀਕੇ ਨਾਲ ਆਪਦਾ ਸੂਟ ਆ ਜਿਹੜਾ ਉਹ ਡਿਜ਼ਾਈਨ ਕਰ ਸਕਦੇ ਆ। ਬਲੈਕ ਦੇ ਉੱਪਰ ਇਹ ਵਾਈਟ ਨਾਲ ਜਾਂ ਕਰੀਮ ਸ਼ੇਡ, ਦੋ ਤਰ੍ਹਾਂ ਦਾ ਇਹ ਮੋਤੀ ਆਉਂਦਾ, ਉਹਦੇ ਨਾਲ ਜਿਹੜਾ ਤੁਸੀਂ ਬਣਾ ਸਕਦੇ ਆ। ਲੜੀਆਂ ਦੇ ਵਿੱਚ ਆਪਾਂ ਨੂੰ ਮਿਲਦਾ ਹੈਗਾ। ਹੁਣ ਇੱਦਾਂ ਆਪਾਂ ਰੋਲ ਜਿਹਾ ਕਰਕੇ ਮਤਲਬ ਇਹਨੂੰ ਲਗਾ ਲੈਣਾ ਹੈਗਾ ਕੱਟ ਦਾਣਾ। ਕੱਟ ਦਾਣਾ ਇਕੱਲਾ ਲੱਗਿਆ ਵੀ ਬਹੁਤ ਸੋਹਣਾ ਲੱਗ ਰਿਹਾ। ਇੱਦਾਂ ਹੀ ਜੇ ਮਤਲਬ ਕਾਟਨ ਦੇ ਸੂਟਾਂ 'ਤੇ ਤੁਸੀਂ ਇਕੱਲੇ ਕੱਟ ਦਾਣੇ ਦੀਆਂ ਲਾਈਨਾਂ ਵੀ ਲਗਾ ਸਕਦੇ ਆ, ਪਰ ਇਹਨੂੰ ਜਿਹੜਾ ਡਿਜ਼ਾਈਨ ਨੂੰ ਆਪਾਂ ਹੈਵੀ ਕਰਾਂਗੇ। ਇਹ ਜਿਹੜੇ ਡਿਜ਼ਾਈਨ ਹੈਗੇ ਆ ਉਹ ਜਿਵੇਂ ਲਹਿੰਗਿਆਂ ਵਗੈਰਾ ਤੇ ਫਰੋਕ ਵਗੈਰਾ ਤੇ ਵੀ ਇਹ ਡਿਜ਼ਾਈਨ ਆ ਜਿਹੜਾ ਚੱਲ ਜਾਏਗਾ। ਸੂਟ ਦੇ ਘੇਰੇ 'ਤੇ ਜਿਹੜਾ ਹੈਗਾ ਤੁਸੀਂ ਲੰਬੀਆਂ ਲਾਈਨਾਂ ਘੇਰੇ ਤੋਂ ਲੈ ਕੇ ਮੋਢਿਆਂ ਤੱਕ ਤੁਸੀਂ ਹੈਗੀਆਂ ਲਗਾਉਣੀਆਂ। ਇੱਦਾਂ ਹੁਣ ਜਿਹੜਾ ਇਹ ਕੱਟ ਦਾਣਾ ਲੱਗ ਕੇ ਇੱਕ ਲਾਈਨ ਆ ਜਿਹੜੀ ਉਹ ਆਪਣੀ ਤਿਆਰ ਹੋ ਗਈ ਆ, ਤੇ ਇਹਦੇ ਉੱਪਰ ਜਿਹੜਾ ਆਪਾਂ ਮੋਤੀ ਆ ਹੁਣ ਇਹ ਲਗਾਵਾਂਗੇ। ਗੰਢ ਆਪਾਂ ਲਗਾਉਣ ਲੱਗੇ ਹਾਂ, ਕਿਉਂਕਿ ਇੱਥੇ ਮੈਂ ਐਂਡ ਕਰਤਾ, ਕਿਉਂਕਿ ਮੇਰਾ ਮਕਸਦ ਸਿਰਫ ਤੁਹਾਨੂੰ ਸਿਖਾਉਣਾ ਹੁੰਦਾ। ਹੁਣ ਆਪਾਂ ਇਹ ਲਈ ਹੈ ਸੁਰਾਹੀ ਮੋਤੀ। ਇਹ ਥੋੜ੍ਹਾ ਜਿਹਾ ਵੱਡਾ ਮੋਤੀ ਹੈ, ਪਰ ਇਹ ਤੋਂ ਛੋਟਾ ਸਾਈਜ਼ ਆਪਾਂ ਇੱਕ ਨੰਬਰ ਲੈ ਸਕਦੇ ਹਾਂ। ਮੈਨੂੰ ਵੀ ਨਹੀਂ ਸੀ ਇਹ ਮਿਲਿਆ, ਇਸ ਲਈ ਮੈਂ ਵੱਡਾ ਸਾਈਜ਼ ਹੀ ਫਿਰ ਲੈ ਲਿਆ ਸੀ। ਤੀਹ ਕੁ ਰੁਪਏ ਦੀ ਲੜੀ ਆ। ਜਿਹੜਾ ਇਸ ਤੋਂ ਛੋਟਾ ਸਾਈਜ਼ ਆ ਉਹ ਸ਼ਾਇਦ ਪੱਚੀ ਵੀਹ ਰੁਪਏ ਦੀ ਲੜੀ ਹੁੰਦੀ ਆ। ਤਾਂ ਇਸ ਤਰ੍ਹਾਂ ਆਪਾਂ ਜਿਹੜਾ ਇੱਕ ਮੋਤੀ ਹੈ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਉਹਨੂੰ ਅੱਗੇ ਕਰਕੇ ਲਗਾਉਣਾ ਹੁੰਦਾ। ਇਹ ਟੋਟਲ ਆ ਜਿਹੜੇ ਉਹ ਆਪਾਂ ਤਿੰਨ ਮੋਤੀ ਲਗਾਵਾਂਗੇ ਤੇ ਇਕੱਲੇ ਇਕੱਲੇ ਤੇ ਅਲੱਗ ਤੋਂ ਗੰਢ ਲੱਗੂਗੀ, ਕਿਉਂਕਿ ਮੋਤੀ ਵੱਡਾ ਅਤੇ ਵੱਡੇ ਮੋਤੀ ਦੇ ਹਮੇਸ਼ਾ ਟੁੱਟਣ ਦੇ ਜਿਹੜੇ ਉਹ ਜ਼ਿਆਦਾ ਚਾਂਸ ਹੁੰਦੇ। ਇੱਕ ਨੰਬਰ ਇਸ ਤੋਂ ਛੋਟਾ ਵੀ ਤੁਸੀਂ ਲੈ ਸਕਦੇ। ਜਿਹੜਾ ਦੂਸਰਾ ਨੰਬਰ ਵਾਲਾ ਜਿਹੜਾ ਮੋਤੀ ਆ, ਉਹ ਆਪਾਂ ਉਹ ਤੋਂ ਥੋੜ੍ਹਾ ਜਿਹਾ ਪਿੱਛੇ ਤੋਂ ਸ਼ੁਰੂ ਕਰਕੇ ਲੈਣਾ। ਜਿਹੜਾ ਮੋਤੀ ਪਹਿਲਾਂ ਲਗਾਇਆ ਸੀ, ਉਹਦਾ ਥੋੜ੍ਹਾ ਜਿਹਾ ਜਿਹੜੀਆਂ ਇਹ ਗੰਢਾਂ ਮੈਂ ਛੱਡ ਰਹੀ ਹਾਂ, ਇਹ ਪਿੱਛੇ ਖਿੱਚ ਦਿਆਂਗੇ ਆਪਾਂ ਆਰੀ ਪਾ ਕੇ ਹੇਠਾਂ ਦੀ ਫਰੇਮ ਦੇ, ਅਤੇ ਇਹਨਾਂ ਨੂੰ ਆਪਾਂ ਖਿੱਚ ਦੇਣਾ। ਗੰਢ ਆਪਾਂ ਮੈਂ ਚੰਗੀ ਤਰ੍ਹਾਂ ਦੇ ਰਹੀ ਹਾਂ ਕਿ ਕਿਉਂਕਿ ਮੋਤੀ ਹੈ ਜਿਹੜਾ ਉਹ ਟੁੱਟੇ ਨਾ। ਇਸ ਤਰ੍ਹਾਂ ਉਹਦੇ ਵਿਚਾਲੋਂ ਜਿੱਥੇ ਪਹਿਲਾਂ ਵਾਲਾ ਮੋਤੀ ਲੱਗਿਆ, ਉਹਦੇ ਵਿੱਚ ਸਾਈਡ ਜਿਹੀ ਤੋਂ ਕਰਕੇ ਇਹਦਾ ਮਤਲਬ ਫਲਾਵਰ ਬਣਨਾ ਚਾਹੀਦਾ। ਇੱਕ ਇੱਧਰਲੀ ਸਾਈਡ ਤੋਂ ਲੱਗੇ ਵੀ ਇਹ ਜਿਹੜਾ ਹੈਗਾ ਫਲਾਵਰ ਆ, ਉਸ ਤਰ੍ਹਾਂ ਉਸ ਸ਼ੇਪ 'ਚ ਤੁਸੀਂ ਲਗਾਉਣਾ। ਇੱਦਾਂ ਨਹੀਂ ਵੀ ਤਿੰਨੇ ਮੋਤੀ ਤੁਸੀਂ ਚੱਕ ਕੇ ਇਕੱਠੇ ਹੀ ਲਗਾਤੇ, ਇੱਦਾਂ ਹੀ ਅੱਗੇ ਪਿੱਛੇ ਕਰਕੇ ਲੱਗਣਗੇ। ਪਹਿਲਾ ਮੋਤੀ ਥੋੜ੍ਹਾ ਜਿਹਾ ਅੱਗੇ ਲੱਗੂਗਾ ਅਤੇ ਦੂਜੇ ਦੋਵੇਂ ਇਹ ਇਸ ਤਰ੍ਹਾਂ ਫਲਾਵਰ ਦੀ ਸ਼ੇਪ ਦੇ ਵਿੱਚ ਲੱਗਣਗੇ। ਹੁਣ ਇਹ ਜਿੱਥੇ ਜਿੱਥੇ ਇਹ ਲ ਕੱਟਦਾਣੇ ਦੀ ਲਾਈਨ ਦੇ ਵਿੱਚ ਗੁਲਾਈ ਆ, ਉੱਥੇ ਹੀ ਸਿਰਫ ਆਪਾਂ ਇਹਨੂੰ ਲਗਾਉਣਾ, ਫਿਰ ਹੀ ਜਿਹੜਾ ਆਪਣਾ ਡਿਜ਼ਾਈਨ ਬਣੇਗਾ। ਹੁਣ ਇੱਥੇ ਗੁਲਾਈ ਆ, ਹੁਣ ਆਪਾਂ ਜਿਹੜਾ ਹੈਗਾ ਇਹਨੂੰ ਇੱਥੇ ਲਗਾਵਾਂਗੇ। ਤਿੰਨ ਹੀ ਪੀਸ ਆ ਜਿਹੜੇ ਉਹ ਇੱਥੇ ਲੱਗਣਗੇ। ਇਸ ਤਰ੍ਹਾਂ ਇੱਕ ਮੋਤੀ ਥੋੜ੍ਹਾ ਜਿਹਾ ਅੱਗੇ ਕਰਕੇ ਲਗਾਉਣਾ ਅਤੇ ਦੂਜੇ ਸਾਈਡਾਂ ਤੋਂ ਥੋੜ੍ਹਾ ਜਿਹਾ ਉਹਦੇ ਨਾਲ ਜਗ੍ਹਾ ਛੱਡ ਕੇ ਪਿੱਛੇ ਕਰਕੇ ਆਪਾਂ ਜਿਹੜੇ ਉਹ ਲਗਾਉਣੇ ਆ। ਬਹੁਤ ਸੋਹਣਾ ਇਹ ਡਿਜ਼ਾਈਨ ਲੱਗਦਾ ਬਲੈਕ ਦੇ ਉੱਤੇ, ਜਿਹੜਾ ਇਹ ਵਾਇਰਲ ਹੋਇਆ ਬਲੈਕ ਸੂਟ 'ਤੇ। ਜੇ ਇਹਨੂੰ ਬਣਾਉਣੇ ਆ ਵਾਈਟ ਮੋਤੀਆਂ ਦੇ ਨਾਲ ਜਾਂ ਕਰੀਮ ਮੋਤੀਆਂ ਦੇ ਨਾਲ, ਤਾਂ ਇਹ ਬਹੁਤ ਸੋਹਣਾ ਲੱਗਦਾ। ਅਤੇ ਹੁਣ ਤੱਕ ਦਾ ਇਹ ਜਿਹੜਾ ਚੱਲ ਰਿਹਾ ਮਤਲਬ ਹੈਂਡ ਵਰਕ ਦੇ ਵਿੱਚ ਸਭ ਤੋਂ ਮਹਿੰਗਾ ਡਿਜ਼ਾਈਨ ਆ, ਕਿਉਂਕਿ ਇਹ ਜਿਹੜੀਆਂ ਲ ਲੜੀਆਂ ਹੁੰਦੀਆਂ ਸੁਰਾਹੀ ਦੀਆਂ, ਉਹ ਕਾਫੀ ਕੋਸਟਲੀ ਹੁੰਦੀਆਂ, ਪਰ ਮੈਨੂੰ ਇਹ ਬਹੁਤ ਸੌਖਾ ਲੱਗਿਆ ਬਣਾਉਣਾ, ਕਿਉਂਕਿ ਇਹ ਸੌਖਾ ਬਹੁਤ ਆ। ਮਤਲਬ ਇਹ 'ਤੇ ਮਿਹਨਤ ਆ ਜਿਹੜੀ ਉਹ ਘੱਟ ਆ, ਬਸ ਜਿਹੜੇ ਮੋਤੀ ਆ ਉਹਨਾਂ ਦਾ ਹੀ ਮੁੱਲ ਹੈਗਾ। ਅਤੇ ਜਿਹੜੀ ਵੀ ਭੈਣ ਦਾ ਦਿਲ ਕਰਦਾ, ਇਹ ਡਿਜ਼ਾਈਨ ਦੀ ਮੇਰੇ ਕੋਲ ਫੋਟੋ ਵੀ ਹੈਗੀ, ਮੈਂ ਤੁਹਾਨੂੰ ਫੋਟੋ ਵੀ ਭੇਜ ਦੂੰਗੀ, ਉਹ ਆਪਾਂ ਪਾ ਦਾਂਗੇ। ਅਤੇ ਇਹ ਡਿਜ਼ਾਈਨ ਆ ਤੁਸੀਂ ਆਪਦੇ ਸੂਟ 'ਤੇ ਜਿਹੜਾ ਉਹ ਬਣਾ ਸਕਦੇ ਆ। ਇਹ ਸਾਰੀ ਜਿੱਥੇ ਜਿੱਥੇ ਆਪਾਂ ਗੁਲਾਈ ਪਾਈ ਆ, ਉੱਥੇ ਉੱਥੇ ਸਾਰੇ ਇਹ ਮੋਤੀ ਆ ਜਿਹੜੇ ਮੈਂ ਤੁਹਾਨੂੰ ਇਹ ਲਗਾ ਕੇ ਇੱਦਾਂ ਦਿਖਾਉਣੀ ਆ, ਇੱਦਾਂ ਇਹ ਲੱਗੇਗਾ। ਹੁਣ ਆਪਣੀ ਇੱਕ ਜਿਹੜੀ ਗੁਲਾਈ ਰਹਿ ਗਈ ਆ, ਉੱਥੇ ਜਿਹੜਾ ਆਪਾਂ ਲਗਾਉਣੇ ਆ, ਅਤੇ ਚਾਰ ਜਗ੍ਹਾ ਜਿਹੜਾ ਆਪਾਂ ਚਾਰ ਜਾਂ ਪੰਜ ਜਗ੍ਹਾ ਜਿਹੜਾ ਆਪਾਂ ਲਗਾ ਲਿਆ, ਮੈਨੂੰ ਦਿਖ ਵੀ ਨਹੀਂ ਰਿਹਾ ਵੀ ਕਿੰਨੀ ਜਗ੍ਹਾ ਲਗਾ ਲਿਆ। ਹਾਂਜੀ, ਚਾਰ ਜਗ੍ਹਾ ਲਗਾ ਲਿਆ ਅਤੇ ਪੰਜਵੀਂ ਜਗ੍ਹਾ ਆਪਾਂ ਜਿਹੜਾ ਉਹਨੂੰ ਲਗਾਉਣ ਲੱਗੇ ਹਾਂ। ਇੱਦਾਂ ਅੱਗੇ ਕਰਕੇ ਲਗਾਉਣਾ ਅਤੇ ਦੂਸਰੇ ਜਿਹੜੇ ਦੋ ਮੋਤੀ ਹੋਣਗੇ, ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਪਿੱਛੇ ਕਰਕੇ। ਸਾਰੀਆਂ ਭੈਣਾਂ ਨੇ ਧਿਆਨ ਦੇਣਾ ਅਤੇ ਡਿਜ਼ਾਈਨ ਆ ਜਿਹੜਾ ਉਹ ਟਰਾਈ ਕਰਨਾ। ਇਹਦੇ ਸੁਰਾਹੀ ਮੋਤੀ ਦੇ ਕਾਫੀ ਸਾਰੇ ਹੋਰ ਡਿਜ਼ਾਈਨ ਵੀ ਹੈਗੇ ਅਤੇ ਫਲਾਵਰ ਵੀ ਬਣਦੇ ਆ। ਫਲਾਵਰ ਵੀ ਜਿਹੜੇ ਮੈਂ ਤੁਹਾਨੂੰ ਬਣਾਉਣੇ ਦੱਸੂੰਗੀ। ਜਿਹੜੀਆਂ ਭੈਣਾਂ ਵੀਰਪਾਲ ਕੌਰ ਸੇਖੋਂ ਇੰਸਟਾਗ੍ਰਾਮ ਤੋਂ ਵੀ ਜੁੜੀਆਂ, ਫੇਸਬੁੱਕ ਵੀਰਪਾਲ ਕੌਰ ਸੇਖੋਂ, YouTube Veerpal Kaur Sekhon, Instagram Veerpal Kaur Sekhon, Facebook, ਜਿਹੜੀਆਂ ਵੀ ਭੈਣਾਂ ਜੁੜੀਆਂ, ਉਹਨਾਂ ਨੂੰ ਹਰ ਤਰ੍ਹਾਂ ਦਾ ਜਿਹੜਾ ਹੈਂਡ ਵਰਕ ਉਹ ਬਿਲਕੁਲ ਜਿਹੜਾ ਫ੍ਰੀ ਸਿਖਾਇਆ ਜਾਊਗਾ, ਕੋਈ ਵੀ ਫੀਸ ਨਹੀਂ ਲਈ ਜਾਊਗੀ। ਅਤੇ ਬਾਕੀ ਜਿਹੜੀਆਂ ਭੈਣਾਂ ਸਪੋਰਟ ਕਰਦੀਆਂ ਹੈ ਨਾ, ਸ਼ੇਅਰ ਕਰਦੀਆਂ, ਉਹਨਾਂ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਚਲੋ ਮੈਂ ਵੀ ਜਿਹੜਾ ਕੰਮ ਹੈ ਨਾ ਖੁਦ ਮੈਂ ਹਜ਼ਾਰਾਂ ਰੁਪਏ ਦੇ ਕੇ, ਪੰਜਾਹ ਸੱਠ ਹਜ਼ਾਰ ਰੁਪਇਆ ਦੇ ਕੇ ਮਤਲਬ ਸਿੱਖਿਆ ਅਤੇ ਉਹ ਮੈਂ ਸਾਰਿਆਂ ਨੂੰ ਫ੍ਰੀ ਸਿਖਾ ਰਹੀ ਹਾਂ। ਅਤੇ ਬਸ ਮੈਨੂੰ ਐਂ ਹੁੰਦਾ ਵੀ ਚਲੋ ਨਹੀਂ ਆ ਕਿਸੇ ਨੇ ਕੋਈ ਕਾਰੋਬਾਰ ਵੀ ਇਹਦਾ ਵੈਸੇ ਬਹੁਤ ਅੱਛਾ, ਜੇ ਕਾਰੋਬਾਰ ਵੀ ਨਹੀਂ ਕਰਨਾ ਤਾਂ ਮੈਨੂੰ ਐਂ ਹੁੰਦਾ ਵੀ ਭੈਣਾਂ ਜਿਹੜੀਆਂ ਉਹ ਖੁਦ ਆਪਦੇ ਸੂਟ ਆ ਜਿਹੜੇ ਉਹ ਚੰਗੀ ਤਰ੍ਹਾਂ ਜਿਹੜੇ ਉਹ ਤਿਆਰ ਕਰਕੇ ਪਾ ਸਕਣ। ਚਲੋ ਹੈ ਨਾ, ਕੰਮ ਵੀ ਕਰਨਾ ਚਾਹੀਦਾ ਅਤੇ ਨਾਲ ਭਲਾ ਵੀ ਜ਼ਰੂਰੀ ਹੁੰਦਾ ਹੈ ਨਾ। ਤਾਂ ਜਿਹੜੀਆਂ ਵੀ ਭੈਣਾਂ ਆਪ ਸਿੱਖ ਰਹੀਆਂ, ਉਹ ਸਟੇਟਸ ਵਗੈਰਾ ਵੀ ਲਗਾ ਲਿਆ ਕਰੋ, ਤਾਂ ਕਿ ਜੋ ਚਾਰ ਭੈਣਾਂ ਹੋਰ ਆ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਉਹ ਵੀ ਜਿਹੜਾ ਸਿੱਖ ਸਕੇ। ਇਸ ਤਰ੍ਹਾਂ ਇਹਦੀਆਂ ਲੰਬੀਆਂ ਲਾਈਨਾਂ ਜਿਹੜੀਆਂ ਬੰਨ੍ਹਣਗੀਆਂ ਸੂਟ 'ਤੇ, ਚਾਰ ਤੋਂ ਪੰਜ ਲਾਈਨਾਂ ਬੰਨ੍ਹਣਗੀਆਂ, ਇੱਕ ਲਾਈਨ ਆ ਜਿਹੜੀ ਉਹ ਮੋਤੀ ਦੀ ਵਿੱਚ ਤੁਸੀਂ ਲਗਾ ਦੇਣੀ ਹੈ ਅਤੇ ਬਹੁਤ ਸੋਹਣਾ ਹੀ ਬਣਿਆ ਹੋਇਆ ਡਿਜ਼ਾਈਨ ਆ ਜਿਹੜਾ ਉਹ ਆਪਣਾ ਲੱਗੇਗਾ। ਮੋਤੀ ਸਾਈਜ਼ ਥੋੜ੍ਹਾ ਛੋਟਾ ਲੈ ਲਿਓ। Thank you.